ਗੁਰੂ ਗੋਬਿੰਦ ਦੋਨੋਂ ਖੜੇ ਕਾਕੇ ਲਾਗੋ ਪਾਏ, ਬਲਿਹਾਰੀ ਗੁਰੂ ਆਪਣੇ ਜਿਨੇ ਗੋਬਿੰਦ ਦਿਓ ਮਿਲਾਏ। ਸੋ ਪ੍ਰਭੂ ਨੂੰ ਅਗਰ ਜੇ ਪਾਣਾ ਹੈ ਤੇ ਉਹ ਜਿਹੜਾ ਰਸਤਾ ਹੈ ਉਹ ਗੁਰੂ ਦੇ ਚਰਨਾਂ ਦੇ ਵਿੱਚੋਂ ਹੋ ਕੇ ਨਿਕਲਦਾ ਹੈ। ਗੁਰੂ ਦੇ ਲੜ ਲੱਗਾਂਗੇ, ਗੁਰੂ ਦੀ ਮਹਿਮਾ ਕਰਾਂਗੇ ਤੇ ਆਪਣੇ ਆਪ ਉਹ ਪ੍ਰਭੂ ਦੇ ਨਾਲ ਜੁੜਨ ਦੀਆਂ ਜੋ ਸ਼ਕਤੀ ਹੈ ਉਹ ਪ੍ਰਦਾਨ ਕਰੇਗੀ।
ਸਰ, ਕੀ ਕਹਿਣਾ ਚਾਹੁੰਦੇ ਹੋ, ਅੱਜ ਬਾਬਾ ਜੀ ਦਾ ਜਨਮ ਦਿਵਸ ਹੈ?
ਬਹੁਤ ਖੁਸ਼ੀ ਆ, ਸੰਗਤ ਬੜੀ ਧੂਮਧਾਮ ਨਾਲ ਮਨਾ ਰਹੀ ਆ। ਇਸ ਤਰ੍ਹਾਂ ਹੀ ਜਨਮ ਦਿਨ ਮਨਾਉਣੇ ਚਾਹੀਦੇ ਆ। ਮਹਾਂਪੁਰਖ ਨੇ ਬਹੁਤ ਤਕੜੇ ਕਰਨੀ ਵਾਲੇ ਮਹਾਰਾਜ ਹੋਏ ਨੇ।
ਚਾਲੀ ਸਾਲ ਹੋ ਗਏ ਨੇ ਮਹਾਰਾਜ ਦੇ ਚਰਨਾਂ ਨਾਲ ਲੱਗੇ।
ਕੋਈ ਇਦਾਂ ਦੀ ਤੁਹਾਡੀ ਮਨੋਕਾਮਨਾ ਹੋਵੇ ਜਿਹੜੀ ਬਾਬਾ ਜੀ ਦੇ ਨਾਲ ਜੁੜ ਕੇ ਪੂਰੀ ਹੋਵੇ?
ਸਾਰਾ ਕੁਝ ਮਹਾਰਾਜ ਜੀ ਨੇ ਦਿੱਤਾ ਹੈ।
ਜਿੰਨੀ ਘੱਟ ਕਰੀਏ ਤਾਰੀਫ ਉਨੀ ਜ਼ਿਆਦਾ, ਬਹੁਤ ਜ਼ਿਆਦਾ।
ਜੀ, ਤੁਸੀਂ ਪਿਛਲੇ ਤੀਹ ਸਾਲਾਂ ਤੋਂ ਇੱਥੇ ਲੰਗਰ ਲਾ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਵਧੀਆ ਲੱਗਦਾ, ਅੱਛਾ ਦਿਨ ਉਡੀਕ ਕੇ ਲਿਆਂਦੇ, ਸਾਲ ਬਾਅਦ ਦਿਨ ਆਉਂਦਾ ਹੈ। ਹਾਂ, ਬਾਬਾ ਲਾਲ ਜੀ ਦੀ ਕਿਰਪਾ ਚੱਲਦੀ ਪਈ ਹੈ, ਕਰਾਉਂਦੇ ਪਏ ਨੇ, ਅਸੀਂ ਕਰਦੇ ਪਏ।
ਜੈ ਸ਼੍ਰੀ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਖੁਸ਼ੀ ਆ। ਅਸੀਂ ਆਪਣੇ ਮਤਲਬ ਸ਼ਬਦਾਂ ਵਿੱਚ ਬੋਲ ਕੇ ਬਿਆਨ ਨਹੀਂ ਕਰ ਸਕਦੇ, ਬਹੁਤ ਜ਼ਿਆਦਾ ਖੁਸ਼ੀ ਆ।
ਬਾਬਾ ਲਾਲ ਜੀ ਸਭ ਦੀਆਂ ਝੋਲੀਆਂ ਭਰਦੇ ਆ, ਕੋਈ ਵੀ ਉੱਥੇ ਖਾਲੀ ਨਹੀਂ ਝੋਲੀ ਜਾਂਦਾ। ਜਿਹੜਾ ਵੀ ਕੋਈ ਭਗਤ ਜਾਂਦਾ, ਸ਼ਰਧਾਲੂ ਜਾਂਦਾ ਉੱਥੇ, ਉੱਥੇ ਝੋਲੀ ਭਰ ਕੇ ਹੀ ਆਉਂਦਾ। ਤੇ ਗੁਰੂ ਮਹਾਰਾਜ ਜੀ ਦੀ ਬਹੁਤ ਕਿਰਪਾ ਹੈ। ਅਸੀਂ ਤਾਂ ਬਹੁਤ ਉਹਨਾਂ ਦੇ ਕਰਿਸ਼ਮੇ ਵੀ ਦੇਖੇ ਹੈ। ਸਾਡੇ ਮਹਾਰਾਜ ਜੀ ਸਾਡੇ ਮਹਾਰਾਜ ਜੀ ਜਿੱਥੇ ਚਰਨ ਪਾ ਨੇ, ਉੱਥੇ ਤਾਂ ਵੈਸੇ ਲక్ష్ਮੀ ਦੀ ਕਮੀ ਰਹਿੰਦੀ ਨਹੀਂ ਹੈ ਕੋਈ ਵੀ, ਕਿ ਉਹਨਾਂ ਦੇ ਚਰਨਾਂ ਦੇ ਵਿੱਚ ਲక్ష్ਮੀ ਦਾ ਵਾਸ ਹੈ।
ਬਹੁਤ ਹੀ ਸ਼ਕਤੀ ਹੈ, ਕਰਨੀ ਵਾਲੀ ਜਗ੍ਹਾ ਹੈ। ਬਹੁਤ ਆਸ਼ੀਰਵਾਦ ਹੈ ਮਹਾਰਾਜਾ। ਧਿਆਨਪੁਰ ਦਰਬਾਰ ਬਹੁਤ ਹੀ ਮੇਰਾ ਹੈ। ਮੈਂ ਤਾਂ ਲਗਭਗ ਮੇਰੇ ਦਾਦਾ ਜੀ ਤੋਂ ਲੱਗ ਕੇ ਸਾਡੀਆਂ ਤਿੰਨ ਚਾਰ ਪੀੜ੍ਹੀਆਂ ਲਗਾਤਾਰ ਹੀ ਇੱਥੇ ਜਾਂਦੀਆਂ ਆ ਰਹੀਆਂ।
ਤੇ ਗੁਰੂ ਮਹਾਰਾਜ ਦਾ ਅੱਜ ਜਨਮ ਦਿਨ ਹੈ ਤੇ ਗੁਰੂ ਮਹਾਰਾਜ ਸਭ ਨੂੰ ਹਰ ਤਰ੍ਹਾਂ ਦੀਆਂ ਖੁਸ਼ੀਆਂ ਦੇਵੇ। ਜਿਸ ਤਰ੍ਹਾਂ ਦੀਆਂ ਖੁਸ਼ੀਆਂ ਦੀ ਲੋਕੀ ਡਿਮਾਂਡ ਕਰਦੇ ਨੇ, ਉਹ ਮਹਾਰਾਜ ਪੂਰੀਆਂ ਕਰਨ।
ਮੇਰੀ ਜਦੋਂ ਮੈਰਿਜ ਹੋਈ ਸੀ ਨਾ, ਅਠਾਰਾਂ ਸਾਲ ਪਹਿਲਾਂ ਜੁੜੇ ਸੀਗੇ।
ਤੇ ਕਿੰਨਾ ਕੁ ਉਤਸ਼ਾਹ ਜਿਹੜਾ ਲੋਕਾਂ ਦੇ ਚਿਹਰਿਆਂ 'ਚ ਦਿਖ ਰਿਹਾ ਅੱਜ ਦਾ ਬਾਬਾ ਜੀ ਦਾ ਜਨਮ?
ਬਹੁਤ ਖੁਸ਼ੀ ਦਿਖ ਰਹੀ ਹੈ, ਬਹੁਤ ਖੁਸ਼ੀ ਹੈ।
ਤੁਹਾਡੀ ਕੋਈ ਇਦਾਂ ਦੀ ਜਿਹੜੀ ਮਨੋਕਾਮਨਾ ਹੋਵੇ ਬਾਬਾ ਜੀ ਦੇ ਦਰਬਾਰ ਤੇ ਆ ਕੇ ਪੂਰੀ?
ਮੇਰਾ ਬੇਟਾ ਹੋਇਆ ਸੀ।
ਕਿਹੜੀ ਮਨੋਕਾਮਨਾ ਤੁਹਾਡੀ ਪੂਰੀ ਹੋਈ ਹੈ?
ਮੈਨੂੰ ਬੇਟਾ ਮਿਲਿਆ ਇੱਥੋਂ ਦੀ। ਹਾਂਜੀ, ਬੇਟਾ ਹੋਇਆ ਮੇਰਾ ਇੱਥੋਂ ਦੀ। ਹਾਂਜੀ ਹਾਂਜੀ।
ਮੈਂ ਆਪਣਾ ਬੇਟਾ ਵੀ ਇੱਥੋਂ ਹੀ ਲਿਆ ਹੋਇਆ ਹੈ। ਮੈਂ ਆਪਣੇ ਦੋਨੋਂ ਬੱਚੇ ਇੱਥੋਂ ਹੀ ਲਏ ਹੋਏ ਆ। ਮੈਨੂੰ ਬਹੁਤ ਹੀ ਖੁਸ਼ੀ ਹੈ, ਬਹੁਤ ਹੀ ਵਿਸ਼ਵਾਸ ਹੈ। ਮੇਰਾ ਹਰ ਕੰਮ ਬਾਬਾ ਲਾਲ ਜੀ ਪੂਰਾ ਕਰਦੇ ਹੈ।
जन्म दिवस मनाया जा रहा है बड़ी ही धूमधाम से लुधियाना लाल द्वारे में, बिट्टू भाटिया जी के सानिध्य में और सभी कम्युनिटी के सहयोग से बड़े ही भव्य तरीके से आयोजन किया गया है, जिसमें दस से दो सत्संग चलेगा। सारा दिन मंदिर भव्य तरीके से खुला रहेगा और सभी संगतों के लिए लंगर प्रसाद की सारे दिन की बड़ी व्यवस्था है।
ਤੋ ਜੈ ਸ਼੍ਰੀ ਬਾਬਾ ਲਾਲ ਜੀ। ਗੁਰੂ ਗੋਬਿੰਦ ਦੋਨੋਂ ਖੜੇ ਕਾਕੇ ਲਾਗੋ ਪਾਏ, ਬਲਿਹਾਰੀ ਗੁਰੂ ਆਪਣੇ ਜਿਨੇ ਗੋਬਿੰਦ ਦਿਓ ਮਿਲਾਏ। ਸੋ ਪ੍ਰਭੂ ਨੂੰ ਅਗਰ ਜੇ ਪਾਣਾ ਹੈ ਤੇ ਉਹ ਜਿਹੜਾ ਰਸਤਾ ਹੈ ਉਹ ਗੁਰੂ ਦੇ ਚਰਨਾਂ ਦੇ ਵਿੱਚੋਂ ਹੋ ਕੇ ਨਿਕਲਦਾ ਹੈ। ਗੁਰੂ ਦੇ ਲੜ ਲੱਗਾਂਗੇ, ਗੁਰੂ ਦੀ ਮਹਿਮਾ ਕਰਾਂਗੇ ਤੇ ਆਪਣੇ ਆਪ ਉਹ ਪ੍ਰਭੂ ਦੇ ਨਾਲ ਜੁੜਨ ਦੀਆਂ ਜੋ ਸ਼ਕਤੀ ਹੈ ਉਹ ਪ੍ਰਦਾਨ ਕਰੇਗੀ। ਸੋ ਅੱਜ ਬਾਬਾ ਲਾਲ ਦਿਆਲ ਜੀ ਦੇ ਮੰਦਿਰ ਆਏ ਹਾਂ, ਅੱਜ ਉਹਨਾਂ ਦਾ ਜਨਮ ਦਿਵਸ ਹੈ ਤੇ ਸ਼ਰਧਾਲੂਆਂ ਦੇ ਵਿੱਚ ਬੜਾ ਹਰਸ਼ੋ ਉਲਾਸ ਹੈ। ਤੇ ਤੁਸੀਂ ਦੇਖ ਸਕਦੇ ਹੋ ਮੰਦਿਰ ਦੇ ਵਿੱਚ ਦਰਸ਼ਨ ਕਰਨ ਨੂੰ ਲੈ ਕੇ ਅ, ਸ਼ਰਧਾਲੂਆਂ ਦਾ ਜੋ ਪਿਆਰ ਹੈ ਉਹ ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ ਹੈ। ਬਾਬਾ ਲਾਲ ਜੀ ਦੇ ਜਨਮ ਦਿਹਾੜੇ ਤੇ ਅੱਜ ਦੇ ਦਿਨ ਤੁਸੀਂ ਦੇਖ ਸਕਦੇ ਹੋ ਤਸਵੀਰਾਂ city home news ਦੇ ਮਾਧਿਅਮ ਤੋਂ। ਸੋ ਮੰਦਿਰ ਦੇ ਵਿੱਚ ਭਜਨ ਗਾਇਨ ਹੋ ਰਿਹਾ ਹੈ ਔਰ ਸ਼ਰਧਾਲੂ ਉਸ ਦਾ ਆਨੰਦ ਮਾਣ ਰਹੇ ਨੇ।
ਜੈ ਬਾਬਾ ਲਾਲ ਦਿਆਲ ਜੀ।
ਜੈ ਬਾਬਾ ਲਾਲ ਜੀ ਦੀ।
ਸਰ, ਸਭ ਤੋਂ ਪਹਿਲਾਂ ਬਹੁਤ-ਬਹੁਤ ਮੁਬਾਰਕਾਂ ਬਾਬਾ ਜੀ ਦੇ ਜਨਮ ਦਿਵਸ ਦੀਆਂ।
ਹਾਂ, ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ ਬਾਬਾ ਲਾਲ ਜੀ ਦੀ ਜਨਮ।
ਸਰ, ਕੀ ਕਹਿਣਾ ਚਾਹੁੰਦੇ ਹੋ, ਅੱਜ ਬਾਬਾ ਜੀ ਦਾ ਜਨਮ ਦਿਵਸ ਹੈ?
ਬਹੁਤ ਖੁਸ਼ੀ ਆ, ਸੰਗਤ ਬੜੀ ਧੂਮਧਾਮ ਨਾਲ ਮਨਾ ਰਹੀ ਆ। ਇਸ ਤਰ੍ਹਾਂ ਹੀ ਜਨਮ ਦਿਨ ਮਨਾਉਣੇ ਚਾਹੀਦੇ ਆ। ਮਹਾਂਪੁਰਖ ਨੇ ਬਹੁਤ ਤਕੜੇ ਕਰਨੀ ਵਾਲੇ ਮਹਾਰਾਜ ਹੋਏ ਨੇ। ਹਾਂਜੀ।
ਸਰ, ਤੁਸੀਂ ਬਾਬਾ ਜੀ ਦੇ ਨਾਲ ਕਦੋਂ ਤੋਂ ਜੁੜੇ ਹੋ?
ਮੈਨੂੰ ਕਰੀਬ ਤੀਹ ਤੋਂ ਪੈਂਤੀ ਸਾਲ ਹੋ ਚੁੱਕੇ ਨੇ, ਤੀਹ ਪੈਂਤੀ ਸਾਲ ਹੋ ਚੁੱਕੇ ਹਨ।
ਸਰ, ਤੁਹਾਡੀ ਕੋਈ ਏਦਾਂ ਦੀ ਮਨੋਕਾਮਨਾ ਜੋ ਬਾਬਾ ਜੀ ਦੇ ਨਾਲ ਜੁੜ ਕੇ ਪੂਰੀ ਹੋ ਗਈ?
ਮਹਾਰਾਜ ਇਹ ਮੈਂ ਕਹਿ ਹੀ ਨਹੀਂ ਸਕਦਾ, ਬਹੁਤ ਸਭ ਕੁਝ ਕਰਦੇ ਨੇ, ਸਭ ਕੁਝ ਪੂਰੀ ਕਰ ਮਨੋਕਾਮਨਾ ਪੂਰੇ ਕਰਦੇ ਨੇ ਮਹਾਰਾਜ, ਸਾਰੀਆਂ ਮਨੋਕਾਮਨਾ ਪੂਰੇ ਕਰਨ ਵਾਲੇ ਨੇ।
ਜੈ ਬਾਬਾ ਲਾਲ ਦਿਆਲ ਜੀ।
ਜੈ ਬਾਬਾ ਲਾਲ ਦੀ। ਰਾਧੇ ਰਾਧੇ।
ਰਾਧੇ ਰਾਧੇ। ਮੈਮ, ਕਿਵੇਂ ਦਾ ਲੱਗ ਰਿਹਾ ਹੈ ਕਿ ਅੱਜ ਬਾਬਾ ਜੀ ਦਾ ਜਨਮ ਦਿਵਸ ਹੈ, ਕਿੰਨਾ ਕੁ ਉਤਸ਼ਾਹ ਹੈਗਾ?
ਬਹੁਤ ਬਹੁਤ ਬੜੀ ਖੁਸ਼ੀ ਹੈ ਮਹਾਰਾਜ ਦੇ।
ਬਹੁਤ ਖੁਸ਼ੀਆਂ ਮਿਲਿਆ ਸਾਨੂੰ ਭਗਵਾਨ ਨੇ।
ਸਾਨੂੰ ਤਾਂ ਤੀਹ ਚਾਲੀ ਸਾਲ ਹੋ ਗਏ ਨੇ ਮਹਾਰਾਜ ਦੇ ਚਰਨਾਂ ਨਾਲ ਲੱਗਿਆ।
ਕੋਈ ਏਦਾਂ ਦੀ ਤੁਹਾਡੀ ਮਨੋਕਾਮਨਾ ਹੋਵੇ ਜਿਹੜੀ ਬਾਬਾ ਜੀ ਦੇ ਨਾਲ ਜੁੜ ਕੇ ਪੂਰੀ ਹੋਵੇ?
ਹੈ
ਸਾਰਾ ਕੁਝ ਮਹਾਰਾਜ ਜੀ ਨੇ ਦਿੱਤਾ ਹੈ।
ਮਹਾਰਾਜ ਜੀ ਨੇ ਦਿੱਤਾ।
ਹਾਂ, ਸਭ ਕੁਝ ਮਹਾਰਾਜ ਜੀ ਨੇ ਦਿੱਤਾ ਹੈ।
ਬਹੁਤ ਇਹਨਾਂ 'ਚ ਬਹੁਤ ਮਹਿਮਾ ਆ, ਬਹੁਤ ਜ਼ਿਆਦਾ ਮਹਿਮਾ ਇਹਨਾਂ ਦੀ ਆ।
ਉਹਨਾਂ ਦੇ ਹਾਂ।
ਜਿੰਨੀ ਘੱਟ ਕਰੀਏ ਤਾਰੀਫ ਉਨੀ ਜ਼ਿ- ਬਹੁਤ ਜ਼ਿਆਦਾ,
ਕੀ ਕਹਿਣਾ ਚਾਹੁੰਦੇ ਹੋ, ਅੱਜ ਜਨਮ ਦਿਵਸ ਹੈ ਬਾਬਾ ਜੀ ਦਾ, ਕਿੰਨਾ ਕੁ ਉਤਸ਼ਾਹ ਹੈਗਾ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਖੁਸ਼ੀ ਆ। ਬ- ਸਭ ਨੂੰ ਦਵੇ, ਸਭ ਦੀ ਝੋਲੀਆਂ ਭਰੇ, ਸਭ ਦੀ ਜਿੱਦਾਂ ਸਾਨੂੰ ਦਿੱਤਾ ਪ੍ਰਮਾਤਮਾ ਸਭ ਨੂੰ ਦੇਵੇ, ਬਾਬਾ ਲਾਲ ਜੀ ਸਭ ਨੂੰ ਖੁਸ਼ੀਆਂ ਦੇਵੇ।
ਸਟਾਰਟ।
ਸਭ ਤੋਂ ਪਹਿਲਾਂ ਚੈਨਲ ਵਾਲਿਆਂ ਨੂੰ ਮੁਬਾਰਕਾਂ, ਸਾਰੇ ਸੇਵਕਾਂ ਨੂੰ ਵਧਾਈਆਂ, ਬਹੁਤ ਬਹੁਤ ਲੱਖ ਲੱਖ ਵਧਾਈਆਂ। ਗੁਰੂ ਮਹਾਰਾਜ ਜੀ ਦੇ, ਬਾਬਾ ਲਾਲ ਜੀ ਦੇ ਜਨਮ ਦਿਨ ਦੀ ਬਹੁਤ ਬਹੁਤ ਸਭ ਨੂੰ ਵਧਾਈਆਂ।
ਸਰ, ਅੱਜ ਬਾਬਾ ਜੀ ਦਾ ਜਨਮ ਦਿਵਸ ਹੈ, ਕਿੰਨਾ ਕੁ ਉਤਸ਼ਾਹ ਜਿਹੜਾ ਲੋਕਾਂ ਦੇ ਚਿਹਰਿਆਂ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਹੈ?
ਲੋਕਾਂ 'ਚ ਦੇਖੋ ਤੁਸੀਂ ਤੁਸੀਂ ਜਿਉਂ ਜਿਉਂ ਦਿਨ ਅੱਗੇ ਚੱਲਦਾ ਜਾਣਾ, ਰਸ਼ ਵੱਧਦਾ ਜਾਣਾ ਹੈ। ਬਹੁਤ ਹੀ ਮਾਨਤਾ ਹੈ ਸ੍ਰੀ ਬਾਬਾ ਲਾਲ ਜੀ ਦੀ। ਬਾਬਾ ਲਾਲ ਜੀ ਸਭ ਦੀਆਂ ਝੋਲੀਆਂ ਭਰਦੇ ਆ, ਕੋਈ ਵੀ ਉੱਥੇ ਖਾਲੀ ਨਹੀਂ ਝੋਲੀ ਜਾਂਦਾ। ਜਿਹੜਾ ਵੀ ਕੋਈ ਭਗਤ ਜਾਂਦਾ, ਸ਼ਰਧਾਲੂ ਜਾਂਦਾ ਉੱਥੇ, ਉੱਥੇ ਝੋਲੀ ਭਰ ਕੇ ਹੀ ਆਉਂਦਾ, ਕੋਈ ਖਾਲੀ ਹੱਥ ਨਹੀਂ ਆਉਂਦਾ ਕੋਈ ਵੀ।
ਸਰ, ਤੁਸੀਂ ਕਦੋਂ ਤੋਂ ਜੁੜੇ ਹੋਏ ਹੋ ਇਸ ਬਾਬਾ ਲਾਲ ਦਿਆਲ ਜੀ ਦੇ ਨਾਲ?
ਸਾਡੇ ਤਾਂ ਕੁੱਲ ਗੱਦੀ ਹੈ, ਦਾਦੇ ਪੜਦਾਦੇ ਸਾਡੇ ਨਾਲ ਸਾਰੇ ਜੁੜੇ ਹੋਏ ਆ ਗੱਦੀ ਦੇ ਨਾਲ, ਤੇ ਗੁਰੂ ਮਹਾਰਾਜ ਜੀ ਦੀ ਬਹੁਤ ਕਿਰਪਾ ਹੈ। ਅਸੀਂ ਤਾਂ ਬਹੁਤ ਉਹਨਾਂ ਦੇ ਕਰਿਸ਼ਮੇ ਵੀ ਦੇਖੇ ਹੈ। ਸਾਡੇ ਮਹਾਰਾਜ ਜੀ ਸਾਡੇ ਮਹਾਰਾਜ ਜੀ ਜਿੱਥੇ ਚਰਨ ਪਾ ਨੇ, ਉੱਥੇ ਤਾਂ ਵੈਸੇ ਲక్ష్ਮੀ ਦੀ ਕਮੀ ਰਹਿੰਦੀ ਨਹੀਂ ਹੈ ਕੋਈ ਵੀ, ਕਿ ਉਹਨਾਂ ਦੇ ਚਰਨਾਂ ਦੇ ਵਿੱਚ ਲక్ష్ਮੀ ਦਾ ਵਾਸ ਹੈ। ਬਾਬਾ ਲਾਲ ਜੀ ਜਿਹੜੇ ਹੈ ਸਾਡੇ ਬਹੁਤ ਦਿਆਲੂ ਹੈ। ਤਿੰਨ ਵਾਰ ਉਹਨਾਂ ਨੇ ਬਾਲ ਰੂਪ ਚ ਆਏ ਹੈ। ਨਦੀ ਦੇ ਵਿੱਚ ਉਹਨਾਂ ਨੇ ਤਪੱਸਿਆ ਕੀਤੀ ਚੁਰਾਸੀ ਸਾਲ, ਉਸ ਤੋਂ ਬਾਅਦ ਫਿਰ ਬਾਲ ਰੂਪ ਚ ਆਏ ਹੈ ਦੋ ਵਾਰ, ਫਿਰ ਬਾਲ ਰੂਪ, ਤਿੰਨ ਸੌ ਸਾਲ ਗੱਦੀ ਤੇ ਰਹੇ ਹੈ, ਵਿਰਾਜਮਾਨ ਰਹੇ ਹੈ ਗੁਰੂ ਮਹਾਰਾਜ ਜੀ ਸਾਡੇ ਬਾਬਾ ਲਾਲ ਜੀ। ਉਹਨਾਂ ਦਾ ਅੱਜ ਅਵਤਾਰ ਦਿਵਸ ਹੈ ਤਿੰਨ ਛੇ ਸੌ ਸੱਤਰਵਾਂ। ਸਾਰੀ ਸੰਗਤ ਤੁਸੀਂ ਦੇਖੋ ਮਨਾ ਰਹੀ ਹੈ, ਲੰਗਰ ਲੱਗੇ ਹੈ। ਧਿਆਨਪੁਰ ਧਾਮ ਦੇ ਵਿੱਚ ਲੱਖਾਂ ਦੀ ਤਾਦਾਦ ਦੇ ਨਾਲ ਸੇਵਕ ਪਹੁੰਚਿਆ ਹੋਇਆ। ਮੈਂ ਕੱਲ੍ਹ ਉੱਥੋਂ ਆਇਆ, ਇਸ ਕਰਕੇ ਆਇਆ ਕਿ ਮੈਂ ਮੰਦਿਰ ਦਾ ਸਾਰਾ ਇੱਥੇ ਦੇਖਣਾ ਸੀ ਲੁਧਿਆਣੇ, ਤਾਂ ਮੈਂ ਇੱਕ ਦਿਨ ਪਹਿਲਾਂ ਚਲਾ ਗਿਆ।
ਮਾਤਾ ਜੀ, ਸਭ ਤੋਂ ਪਹਿਲਾਂ ਬਹੁਤ-ਬਹੁਤ ਮੁਬਾਰਕਾਂ ਬਾਬਾ ਜੀ ਦੇ ਜਨਮ ਦਿਵਸ ਦੀਆਂ।
ਤੁਹਾਨੂੰ ਬਹੁਤ ਬਹੁਤ ਮੁਬਾਰਕਾਂ, ਬਹੁਤ ਬਹੁਤ ਮੁਬਾਰਕਾਂ। ਪੁੱਤਰਾਂ ਦੇ ਦਾਨੀ ਮੇਰੇ ਸਤਿਗੁਰ, ਪੁੱਤਰਾਂ ਦੇ ਦਾਨੀ ਹੈ ਮੇਰੇ ਸਤਿਗੁਰ। ਤੀਹ ਸਾਲ ਹੋ ਗਏ ਸਾਨੂੰ ਲੰਗਰ ਲਾਉਂਦੇ ਆ।
ਅ, ਮਾਤਾ ਜੀ, ਕਿਵੇਂ ਲੱਗ ਰਿਹਾ ਅੱਜ ਬਾਬਾ ਜੀ ਦਾ ਜਨਮ ਦਿਹਾੜਾ ਹੈ, ਕਿੰਨਾ ਕੁ ਉਤਸ਼ਾਹ ਜਿਹੜਾ ਹੈ ਲੋਕਾਂ ਦੇ ਚਿਹਰੇ 'ਤੇ ਹੈ?
ਬਹੁਤ ਖੁਸ਼ੀ, ਬਹੁਤ ਖੁਸ਼ੀ, ਬਹੁਤ ਖੁਸ਼ੀ ਹੈ, ਬਹੁਤ ਖੁਸ਼ੀ ਹੈ। ਆਪਣੀ ਇਹਨਾਂ ਬੱਚਿਆਂ ਦੇ ਜਨਮ ਦਿਨ ਦੀ ਖੁਸ਼ੀ ਨਹੀਂ ਜਿੰਨੀ ਇਹਨਾਂ ਦੀ ਖੁਸ਼ੀ ਹੈ। ਬਹੁਤ ਖੁਸ਼ੀ ਹੈ।
ਮਾਤਾ ਜੀ, ਤੁਸੀਂ ਪਿਛਲੇ ਤੀਹ ਸਾਲਾਂ ਤੋਂ ਇੱਥੇ ਲੰਗਰ ਲਾ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਬਹੁਤ ਵਧੀਆ ਲੱਗਦਾ। ਅੱਛਾ ਦਿਨ ਉਡੀਕ ਉਡੀਕ ਕੇ ਲਿਆਨੇ, ਸਾਲ ਬਾਅਦ ਦਿਨ ਆਉਂਦਾ। ਹਾਂ, ਬਾਬਾ ਲਾਲ ਜੀ ਦੀ ਕਿਰਪਾ ਚੱਲਦੀ ਪਈ ਹੈ, ਕਰਾਂਦੇ ਪਏ ਨੇ, ਅਸੀਂ ਕਰਦੇ ਪਏ।
ਇਹਨਾਂ ਦੇ ਪਿਤਾ ਜੀ ਨੇ, ਇਹਦੇ ਪਿਤਾ ਜੀ ਨੇ ਇਹ ਬੀਜ ਬੀਜਿਆ ਤੇ ਉਹ ਅੱਜ ਉਹਨਾਂ ਦਾ ਬੇਟਾ ਇਹ ਉਹਨਾਂ ਨਕਸ਼ਿਆਂ ਤੇ ਚੱਲ ਰਿਹਾ ਤੇ ਬੜੀ ਅੱਛੀ ਗੱਲ ਹੈਗੀ ਏ। ਮੇਰਾ ਭਾਂਜਾ ਹੈ ਤੇ ਗੁਰੂ ਮਹਾਰਾਜ ਦਾ ਅੱਜ ਜਨਮ ਦਿਨ ਹੈ ਤੇ ਗੁਰੂ ਮਹਾਰਾਜ ਸਭ ਨੂੰ ਹਰ ਤਰ੍ਹਾਂ ਦੀਆਂ ਖੁਸ਼ੀਆਂ ਦੇਵੇ, ਜਿਸ ਤਰ੍ਹਾਂ ਦੀਆਂ ਖੁਸ਼ੀਆਂ ਦੀ ਲੋਕੀ ਡਿਮਾਂਡ ਕਰਦੇ ਨੇ, ਉਹ ਮਹਾਰਾਜ ਪੂਰੀਆਂ ਕਰਨ।
ਸਭ ਦੀਆਂ ਝੋਲੀਆਂ ਭਰੇ ਸਭ ਦਾ ਪਰਮਾਤਮਾ। ਪੁੱਤਰਾਂ ਦਾ ਦਾਨੀ ਮੇਰਾ ਸਤਿਗੁਰ ਹੈ, ਪੁੱਤਰਾਂ ਦਾ ਦਾਨੀ। ਜਿਹਦੇ ਨਹੀਂ ਹੁੰਦੇ ਬੂਟੇ ਉੱਥੋਂ ਲੱਗ ਜਾਂਦੇ ਨੇ।
ਮਾਤਾ ਜੀ, ਤੁਹਾਡੀ ਕੋਈ ਏਦਾਂ ਦੀ ਮਨੋਕਾਮਨਾ ਹੋਵੇ ਜਿਹੜੀ ਬਾਬਾ ਜੀ ਦੇ ਨਾਲ ਜੁੜ ਕੇ ਪੂਰੀ ਹੋ ਗਈ ਹੋਵੇ?
ਸਾਰੀਆਂ ਮਨੋਕਾਮਨਾ ਪੂਰੀਆਂ ਹੋਈਆਂ।
ਬਹੁਤ ਸਾਰੀਆਂ ਮਨੋ।
ਪੁੱਤਰ, ਪੋਤਰੇ, ਦੋਤਰੇ, ਦੋਤਰੇ, ਸਭ ਕੁਛ ਹੈ ਮੇਰੇ ਮਾਲਕ ਨੇ ਦਿੱਤਾ, ਸਭ ਕੁਛ ਹੈ। ਝੋਲੀ ਭਰੀ ਹੈ ਮੇਰੀ। ਬਹੁਤ ਕੁਛ ਦਿੱਤਾ ਮੇਰੇ ਮਾਲਕ ਨੇ, ਬਹੁਤ ਕੁਛ।
ਜੈ ਬਾਬਾ ਲਾਲ ਦਿਆਲ ਜੀ।
ਜੈ ਬਾਬਾ ਲਾਲ ਜੀ।
ਅ, ਮੈਡਮ, ਸਭ ਤੋਂ ਪਹਿਲਾਂ ਬਹੁਤ-ਬਹੁਤ ਮੁਬਾਰਕਾਂ, ਅੱਜ ਬਾਬਾ ਜੀ ਦਾ ਜਨਮ ਦਿਵਸ ਹੈ।
ਹਾਂਜੀ ਹਾਂਜੀ, ਬਹੁਤ ਬਹੁਤ ਮੁਬਾਰਕਾਂ ਜੀ।
ਮੈਡਮ, ਕਦੋਂ ਤੋਂ ਜੁੜੇ ਹੋ ਬਾਬਾ ਜੀ ਦੇ ਨਾਲ?
ਮੇਰੀ ਜਦੋਂ ਮੈਰਿਜ ਹੋਈ ਸੀ ਨਾ, ਅਠਾਰਾਂ ਸਾਲ ਪਹਿਲਾਂ ਜੁੜੇ ਸੀਗੇ।
ਤੇ ਕਿੰਨਾ ਕੁ ਉਤਸ਼ਾਹ ਜਿਹੜਾ ਲੋਕਾਂ ਦੇ ਚਿਹਰੇ 'ਚ ਦਿਖ ਰਿਹਾ ਅੱਜ ਦਾ ਬਾਬਾ ਜੀ ਦਾ ਜਨਮ ਦਿਵਸ?
ਬਹੁਤ ਬਹੁਤ ਖੁਸ਼ੀ ਮਿਲ ਰਹੀ ਹੈ, ਬਹੁਤ ਖੁਸ਼ੀ ਹੈ।
ਤੁਹਾਡੀ ਕੋਈ ਏਦਾਂ ਦੀ ਜਿਹੜੀ ਮਨੋਕਾਮਨਾ ਹੋਵੇ ਬਾਬਾ ਜੀ ਦੇ ਦਰਬਾਰ ਤੇ ਆ ਕੇ ਪੂਰੀ ਹੋਵੇ?
ਮੇਰਾ ਬੇਟਾ ਹੋਇਆ ਸੀ ਤੋਂ। ਹਾਂਜੀ, ਮੇਰਾ ਬੇਟਾ ਹੋਇਆ ਸੀ ਤੋਂ।
ਜੈ ਬਾਬਾ ਲਾਲ ਦਿਆਲ ਜੀ।
ਜੈ ਸ਼੍ਰੀ ਬਾਬਾ ਲਾਲ ਦਿਆਲ ਜੀ ਕੀ। ਅੱਜ ਆਈਆਂ ਹੋਈਆਂ ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਮੁਬਾਰਕਾਂ। ਬਾਬਾ ਲਾਲ ਜੀ ਦੇ ਦਰਸ਼ਨਾਂ ਲਈ ਆਇਆ ਨੂੰ ਸਭ ਦੀਆਂ ਮਨੋਕਾਮਨਾ ਪੂਰਨ ਕਰੇ ਬਾਬਾ ਲਾਲ ਦਿਆਲ ਮਹਾਰਾਜ ਕੀ ਜੈ।
ਜੈ ਬਾਬਾ ਲਾਲ ਦਿਆਲ ਜੀ।
ਜੈ ਬਾਬਾ ਲਾਲ ਜੀ।
ਮੈਡਮ, ਸਭ ਤੋਂ ਪਹਿਲਾਂ ਬਹੁਤ-ਬਹੁਤ ਮੁਬਾਰਕਾਂ, ਅੱਜ ਬਾਬਾ ਜੀ ਦਾ ਜਨਮ ਦਿਵਸ ਹੈ, ਕੀ ਕਹਿਣਾ ਚਾਹੁੰਦੇ ਹੋ?
ਬਾਬਾ ਜੀ ਦੀ ਕਿਰਪਾ ਨਾਲ ਸਾਨੂੰ ਸਭ ਕੁਝ ਮਿਲਿਆ ਵਾ। ਮੈਂ ਕਿਹਾ ਸਭ ਕੁਝ ਮਿਲਿਆ ਬਾਬਾ ਜੀ ਦੀ ਕਿਰਪਾ ਨਾਲ, ਉਹਨਾਂ ਦਾ ਵਿਸ਼ਵਾਸ ਰੱਖੋ, ਸਭ ਕੁਝ ਮਿਲਦਾ।
ਮੈਮ, ਕਿੰਨੇ ਸਾਲ ਤੋਂ ਬਾਬਾ ਜੀ ਦੇ ਨਾਲ ਜੁੜੇ ਹੋਏ ਹੋ?
ਅਸੀਂ ਬਾਰਾਂ ਸਾਲ ਹੋ ਗਏ। ਮੇਰਾ ਬੇਟਾ ਬਾਬਾ ਜੀ ਦੇ ਆਸ਼ੀਰਵਾਦ ਨਾਲ ਹੀ ਹੋਇਆ ਸਾਡੇ ਘਰ। ਮੈਂ ਕਿਹਾ ਬਾਬਾ ਜੀ ਦੇ ਆਸ਼ੀਰਵਾਦ ਨਾਲ ਸਾਡਾ ਬੇਟਾ ਹੋਇਆ ਵਾ।
ਜੈ ਬਾਬਾ ਲਾਲ।
ਜੈ ਬਾਬਾ ਲਾਲ ਜੀ।
ਸਰ, ਬਹੁਤ ਬਹੁਤ ਮੁਬਾਰਕਾਂ। ਸਰ, ਕੀ ਅੱਜ ਬਾਬਾ ਜੀ ਦਾ ਜਨਮ ਦਿਵਸ ਹੈ, ਲੋਕਾਂ ਦੇ ਚਿਹਰਿਆਂ ਦੇ ਵਿੱਚ ਕਿੰਨਾ ਕੁ ਉਤਸ਼ਾਹ ਜਿਹੜਾ ਹੈ ਦੇਖਣ ਨੂੰ ਮਿਲ ਰਿਹਾ?
ਬਹੁਤ ਜ਼ਿਆਦਾ ਉਤਸ਼ਾਹ ਹੈ ਜੀ, ਬੜੀ ਮਤਲਬ ਕ- ਕਿਰਪਾ ਹੈ ਬਾਬਾ ਲਾਲ ਜੀ ਦੀ ਵੀ ਉਹਨਾਂ ਦਾ ਆਸ਼ੀਰਵਾਦ ਸਭ ਦੇ ਉੱਤੇ ਮਿਲ ਹੁੰਦਾ ਵਾ, ਅਗਰ ਵਿਸ਼ਵਾਸ ਆਪਣਾ ਹੋਵੇ ਤਾਂ।
ਜੈ ਬਾਬਾ
ਜੈ ਸ਼੍ਰੀ ਬਾਬਾ ਲਾਲ ਜੀ।
ਮੈਮ, ਅੱਜ ਬਾਬਾ ਜੀ ਦਾ ਜਨਮ ਦਿਨ ਆ, ਤੁਹਾਨੂੰ ਕਿੰਨੀ ਕੁ ਖੁਸ਼ੀ ਹੈ?
ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ ਸਾਨੂੰ।
ਕਦੋਂ ਤੋਂ ਇੱਥੇ ਇਸ ਮੰਦਿਰ 'ਚ ਤੁਸੀਂ ਆ ਰਹੇ ਹੋ?
ਅਹ ਸਾਨੂੰ ਸੱਤ ਅੱਠ ਸਾਲ ਹੋ ਹੀ ਗਏ ਨੇ। ਹਾਂਜੀ।
ਕਿਹੜੀ ਆਸ ਆਸਥਾ ਨਾਲ ਤੁਸੀਂ ਇਸ ਮੰਦਿਰ 'ਚ ਆ ਰਹੇ ਹੋ? ਕਿਹੜੀ ਮਨੋਕਾਮਨਾ ਤੁਹਾਡੀ ਪੂਰੀ ਹੋਈ ਹੈ?
ਮੈਨੂੰ ਬੇਟਾ ਮਿਲਿਆ ਇੱਥੋਂ ਦੀ। ਹਾਂਜੀ, ਬੇਟਾ ਹੋਇਆ ਮੇਰਾ ਇੱਥੋਂ ਦੀ। ਹਾਂਜੀ ਹਾਂਜੀ।
ਜੈ ਸ਼੍ਰੀ ਬਾਬਾ ਲਾਲ ਦਿਆਲ ਜੀ। ਅੱਜ ਛੇ ਸੌ ਸੱਤਰ ਬਰਥਡੇ ਤੇ ਅਸੀਂ ਖੱਤਰੀ ਫੈਮਿਲੀ ਵੱਲੋਂ ਅਸੀਂ ਦਹੀਂ ਭੱਲੇ ਦਾ ਲੰਗਰ ਲਾਇਆ ਵਾ। ਅਸੀਂ ਅੱਜ ਤੋਂ ਪੰਜ ਸਾਲ ਤੱਕ, ਪੰਜ ਸਾਲ ਤੱਕ ਅਸੀਂ ਲਾਉਂਦੇ ਆ ਰਹੇ ਹਾਂ। ਹੁਣ ਤੋਂ ਅੱਗੇ ਵੀ ਅਸੀਂ ਲਾ- ਲਾਉਣ ਦਾ ਸਾਨੂੰ ਬਾਬਾ ਲਾਲ ਦਿਆਲ ਜੀ ਮੌਕਾ ਦੇਣ, ਅਸੀਂ ਐਵੇਂ ਹੀ ਲਾਉਂਦੇ ਰਵਾਂਗੇ। ਜੈ ਸ਼੍ਰੀ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਖੁਸ਼ੀ ਆ।
ਤੁਹਾਨੂੰ ਕਿੰਨੀ ਕੁ ਖੁਸ਼ੀ ਆ ਬਾਬਾ ਜੀ?
ਅਸੀਂ ਆਪਣੇ ਮਤਲਬ ਸ਼ਬਦਾਂ ਵਿੱਚ ਬੋਲ ਕੇ ਬਿਆਨ ਨਹੀਂ ਕਰ ਸਕਦੇ, ਬਹੁਤ ਜ਼ਿਆਦਾ ਖੁਸ਼ੀ ਆ।
ਹਾਂਜੀ, ਜੈ ਸ਼੍ਰੀ ਬਾਬਾ ਲਾਲ ਜੀ।
ਤੁਹਾਨੂੰ ਕਿੰਨੀ ਕੁ ਖੁਸ਼ੀ ਹੈ ਬਾਬਾ ਜੀ ਦਾ ਅੱਜ ਜਨਮ ਦਿਨ ਆ?
ਸਾਨੂੰ ਬਹੁਤ ਖੁਸ਼ੀ ਆ, ਅਸੀਂ ਬਹੁਤ ਖੁਸ਼ ਆ ਤੇ ਅਸੀਂ ਬਾਬਾ ਲਾਲ ਜੀ ਦੇ ਜਨਮ ਦਿਨ ਦੇ ਤੌਰ ਤੇ ਅਸੀਂ ਲੰਗਰ ਲਗਵਾ ਰਹੇ ਹਾਂ, ਪ੍ਰਸ਼ਾਦ ਲਗਵਾ ਰਹੇ ਹਾਂ ਦਹੀਂ ਭੱਲਿਆਂ ਦਾ।
छह सौ ਸੱਤਰ बर्थडे है, कितनी की खुशी है आपको बाबा जी के जन्मदिन?
ਬਹੁਤ ਜ਼ਿਆਦਾ।
ਜੈ ਬਾਬਾ ਲਾਲ।
ਜੈ ਬਾਬਾ ਲਾਲ ਜੀ। ਮੈਂ ਆਪਣਾ ਬੇਟਾ ਵੀ ਇੱਥੋਂ ਹੀ ਲਿਆ ਹੋਇਆ ਹੈ, ਮੈਂ ਆਪਣੇ ਦੋਨੋਂ ਬੱਚੇ ਇੱਥੋਂ ਹੀ ਲਏ ਹੋਏ ਆ। ਮੈਨੂੰ ਬਹੁਤ ਹੀ ਖੁਸ਼ੀ ਹੈ, ਬਹੁਤ ਹੀ ਵਿਸ਼ਵਾਸ ਹੈ। ਮੇਰਾ ਹਰ ਕੰਮ ਬਾਬਾ ਲਾਲ ਜੀ ਪੂਰਾ ਕਰਦੇ ਆ। ਜੈ ਬਾਬਾ ਲਾਲ ਜੀ।
ਜੈ ਬਾਬਾ ਲਾਲ ਦਿਆਲ ਜੀ।
ਜੈ ਸ਼੍ਰੀ ਬਾਬਾ ਲਾਲ ਜੀ।
ਸਰ, ਸਭ ਤੋਂ ਪਹਿਲਾਂ ਬਹੁਤ ਬਹੁਤ ਮੁਬਾਰਕਾਂ ਬਾਬਾ ਜੀ ਦੇ ਜਨਮ ਦਿਹਾੜੇ ਦੀ।
ਬਹੁਤ ਬਹੁਤ ਤੁਹਾਨੂੰ ਵੀ ਵਧਾਈਆਂ ਔਰ ਸਾਰੀ ਸੰਗਤ ਨੂੰ ਬਹੁਤ ਬਹੁਤ ਮੁਬਾਰਕਾਂ।
ਸਰ, ਅੱਜ ਬਾਬਾ ਜੀ ਦੇ ਜਨਮ ਦਿਹਾੜੇ ਤੇ ਲੰਗਰ ਦੀ ਸੇਵਾ ਕੀਤੀ ਜਾ ਰਹੀ ਹੈ, ਕੀ ਕਹਿਣਾ ਚਾਹੋਗੇ?
ਅਸੀਂ ਇਹੀ ਕਹਿੰਦੇ ਹਾਂ ਕਿ ਗੁਰੂ ਮਹਾਰਾਜ ਜੀ ਦੇ ਚਰਨਾਂ 'ਚ ਜਿੰਨੀ ਵੀ ਸੰਗਤ ਹੈ, ਮਹਾਰਾਜ ਦੇ ਚਰਨਾਂ 'ਚ ਆ ਕੇ ਨਿਵਾਸ ਕਰਕੇ ਸਾਰੀਆਂ ਸੰਗਤਾਂ ਲੰਗਰ ਨਿਵਾਸ ਕਰ ਰਹੀਆਂ ਹਨ। ਅਸੀਂ ਬਹੁਤ ਬਹੁਤ ਸਾਰੀ ਸੰਗਤ ਦੇ ਬਹੁਤ ਬਹੁਤ ਧੰਨਵਾਦੀ ਹਾਂ।
ਸਰ, ਜਿਹੜੀ ਇਹ ਲੰਗਰ ਦੀ ਸੇਵਾ ਹੈ, ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਚੱਲੇਗੀ?
ਇਹ ਜੀ ਸਵੇਰ ਦੀ ਚੱਲ ਰਹੀ ਹੈ, ਸਵੇਰ ਤੋਂ ਲੈ ਕੇ ਸ਼ਾਮ ਤੱਕ ਲੰਗਰ ਇਸੇ ਤਰ੍ਹਾਂ ਹੀ ਚੱਲਦਾ ਰਹਿਣਾ।
ਸਾਰਾ ਦਿਨ ਚੱਲਦੀ ਹੈ।
ਸਾਰਾ ਦਿਨ।
ਸਰ, ਅ, ਜਿਹੜੇ ਸ਼ਰਧਾਲੂ ਆ ਰਹੇ ਨੇ, ਕਿੰਨਾ ਕੁ ਉਤਸ਼ਾਹ ਜਿਹੜਾ ਉਹਨਾਂ ਦੇ ਚਿਹਰਿਆਂ ਦੇ ਵਿੱਚ ਦੇਖਣ ਨੂੰ ਮਿਲ
ਦੇਖੋ ਜੀ, ਇਹ ਤਾਂ ਬਹੁਤ ਉਤਸ਼ਾਹ ਹੈ, ਮਹਾਰਾਜ ਦਾ ਜਨਮ ਦਿਹਾੜਾ ਹੈ ਔਰ ਸਾਰੀਆਂ ਸੰਗਤਾਂ ਜਿੰਨੀਆਂ ਵੀ ਹੈ, ਬਹੁਤ ਧੂਮ-ਧਾਮ ਤੇ ਸ਼ਰਧਾ ਭਗਤੀ ਦੇ ਨਾਲ ਇਹ ਮਨਾਇਆ ਜਾ ਰਿਹਾ ਹੈ ਜਨਮ ਦਿਨ ਦਿਹਾੜਾ।
ਜੈ ਬਾਬਾ ਲਾਲ ਦਿਆਲ ਜੀ।
ਜੈ ਬਾਬਾ ਲਾਲ ਜੀ।
ਸਰ, ਸਭ ਤੋਂ ਪਹਿਲਾਂ ਬਹੁਤ ਬਹੁਤ ਮੁਬਾਰਕਾਂ ਬਾਬਾ ਜੀ ਦੇ ਜਨਮ ਦਿਵਸ ਦੀਆਂ।
ਸਾਰੇ ਸੰਗਤ ਨੂੰ ਸ- ਬਾਬਾ ਲਾਲ ਜੀ ਦੇ ਜਨਮ ਦਿਨ ਦੀ ਲੱਖ ਲੱਖ ਵਧਾਈ। ਬਹੁਤ ਹੀ ਸ਼ਕਤੀ ਹੈ, ਕਰਨੀ ਵਾਲੀ ਜਗ੍ਹਾ ਹੈ।
ਬਹੁਤ ਆਸ਼ੀਰਵਾਦ ਹੈ ਮਹਾਰਾਜਾ। ਧਿਆਨਪੁਰ ਦਰਬਾਰ ਬਹੁਤ ਹੀ ਮੇਰਾ ਹੈ। ਮੈਂ ਤਾਂ ਲਗਭਗ ਮੇਰੇ ਦਾਦਾ ਜੀ ਤੋਂ ਲੱਗ ਕੇ ਸਾਡੀਆਂ ਤਿੰਨ ਚਾਰ ਪੀੜ੍ਹੀਆਂ ਲਗਾਤਾਰ ਹੀ ਇੱਥੇ ਜਾਂਦੀਆਂ ਆ ਰਹੀਆਂ। ਬਹੁਤ ਸ਼ਕਤੀ ਹੈ। ਜੈ ਸ਼੍ਰੀ ਬਾਬਾ ਲਾਲ ਜੀ।
ਤੋ ਜੈ ਸ਼੍ਰੀ ਬਾਬਾ ਲਾਲ ਜੀ। ਤੋਂ ਅੱਜ ਬਾਬਾ ਜੀ ਦਾ ਜੋ ਜਨਮ ਉਤਸਵ ਮਨਾਇਆ ਜਾ ਰਿਹਾ ਹੈ, ਸੰਗਤਾਂ ਦੇ ਵਿੱਚ ਪੂਰਾ ਉਤਸ਼ਾਹ ਹੈ। ਤੋ ਅੱਜ ਪੰਡਤ ਜੀ ਮਹਾਰਾਜ ਸਾਡੇ ਨਾਲ ਵਿਰਾਜਮਾਨ ਨੇ। ਪੰਡਤ ਜੀ, ਜੈ ਸ਼੍ਰੀ ਬਾਬਾ ਲਾਲ ਜੀ।
आज गुरु महाराज का, बाबा लाल जी का छह सौ सत्तरवां जन्म दिवस मनाया जा रहा है। बड़ी ही धूमधाम से लुधियाना लाल द्वारे में मिट्टू भाटिया जी के सानिध्य में और सभी कमेटी के सहयोग से बड़े ही भव्य तरीके से आयोजन किया गया है, जिसमें दस से दो सत्संग चलेगा। सारा दिन मंदिर भव्य तरीके से खुला रहेगा और सभी संगतों के लिए लंगर प्रसाद की सारे दिन की बड़ी व्यवस्था है। तो सभी संगतों को बहुत बहुत इसकी बधाई हो। कुछ दिन पहले ही बाबा लाल जी के मंदिर में खाटू श्याम सालासर जी की स्थापना बड़े भव्य तरीके से की गई है। बड़ा अच्छा ही दरबार बनाया गया है। तो सभी संगतें उनके दर्शन के लिए दूर दूर से पधारें और गुरु महाराज के भी दर्शन करें, खाटू श्याम जी के भी दर्शन करें, सालासर जी के भी दर्शन करें और सब प्रकार से भगवान की कृपा प्राप्त करें। जयकारा ध्यानपुरवासी जी दा, बोल सांचे दरबार की जय।
ਉਲਾਸ ਹੈ ਸ਼ਰਧਾਲੂਆਂ ਦੇ ਵਿੱਚ, ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਜੈ ਜੈ ਸ਼੍ਰੀ ਬਾਬਾ ਲਾਲ ਜੀ, ਜੈ ਸ਼੍ਰੀ ਬਾਬਾ ਲਾਲ ਜੀ। ਮਹੰਤ ਸ਼੍ਰੀ ਰਾਮ ਸੁੰਦਰ ਦਾਸ ਜੀ, ਆਪ ਜੀ ਕੋ ਮੇਰਾ ਚਰਨਾਂ ਚਰਨਾਂ 'ਚ ਨਮਨ। ਮੈਂ ਸਾਰੇ ਸੇਵਕਾਂ ਨੂੰ ਛੇ ਸੌ ਸੱਤਰਵਾਂ ਜੋ ਅਵਤਾਰ ਦਿਵਸ ਹੈ ਸਤਿਗੁਰੂ ਬਾਬਾ ਲਾਲ ਜੀ ਦਾ, ਉਹਦੀ ਬਹੁਤ ਬਹੁਤ ਵਧਾਈ ਦਿੰਦਾ, ਲੱਖ ਲੱਖ ਵਧਾਈ ਦਿੰਦਾ ਹਾਂ। ਤੁਸੀਂ ਦੇਖਦੇ ਹੋ ਕਿ ਸੰਗਤ ਬਹੁਤ ਭਾਰੀ ਸੰਗਤ ਆਈ ਹੋਈ ਹੈ ਮੰਦਿਰ ਦੇ ਵਿੱਚ ਔਰ ਸਭ ਨੂੰ ਬਹੁਤ ਖੁਸ਼ੀ ਹੈ ਔਰ ਸਭ ਨੇ ਆਸ਼ੀਰਵਾਦ ਗੁਰੂ ਮਹਾਰਾਜ ਜੀ ਦਾ ਲੈਣਾ ਹੈ। ਸਾਡੇ ਮਹਾ- ਬਾਬਾ ਲਾਲ ਜੀ ਨੇ ਆਸ਼ੀਰਵਾਦ ਦੇਣਾ ਹੈ, ਖੁੱਲਾ ਖੁੱਲਾ ਆਸ਼ੀਰਵਾਦ ਅੱਜ ਦਿੰਦੇ ਆ, ਝੋਲੀਆਂ ਭਰਦੇ ਆ। ਉੱਥੋਂ ਧਿਆਨਪੁਰ ਧਾਮ ਤੋਂ, ਚਾਹੇ ਮੰਦਿਰ ਹੈ ਚਾਹੇ ਧਿਆਨਪੁਰ ਧਾਮ ਹੈ, ਕੋਈ ਵੀ ਇੱਥੋਂ ਖਾਲੀ ਝੋਲੀ ਨਹੀਂ ਜਾ ਸਕਦਾ, ਉਹ ਨਾ ਹੀ ਕੋਈ ਜਾਂਦਾ ਹੈ। ਉਹ ਜਿਹੜਾ ਇੱਕ ਵਾਰੀ ਆਂਦਾ ਹੈ, ਝੋਲੀ ਭਰ ਕੇ ਹੀ ਜਾਂਦਾ। ਬਾਬਾ ਲਾਲ ਜੀ ਉੱਤੇ ਅਪਾਰ ਕਿਰਪਾ ਬਰਸਾਉਂਦੇ ਆ।
ਕੀ ਲੱਗਦਾ, ਤੁਸੀਂ ਇੰਨੇ ਦਸ਼ਕਾਂ ਤੋਂ, ਇੰਨੇ ਸਾਲਾਂ ਤੋਂ ਬਾਬਾ ਜੀ ਦੇ ਚਰਨਾਂ ਦੇ ਲੜ ਲੱਗੇ ਹੋਏ ਹੋ, ਕੀ ਲੱਗਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਕੈਸੇ ਕੈਸੇ ਇਹੋ ਜਿਹੇ ਪ੍ਰੋਗਰਾਮ ਉਲੀਕੇ ਜਾਣਗੇ ਤੁਹਾਡੇ ਤੁਹਾਡੇ ਵੱਲੋਂ?
ਦੇਖੋ ਜੀ, ਸਾ- ਅਸੀਂ ਕੁਝ ਕਰਨ ਵਾਲੇ ਨਹੀਂ ਹੈ, ਜੋ ਕਰਨ ਵਾਲੇ ਸਾਡੇ ਸਤਿਗੁਰੂ ਬਾਬਾ ਲਾਲ ਜੀ ਹੈ, ਗੁਰੂ ਮਹਾਰਾਜ ਜੀ ਹੈ। ਅਸੀਂ ਤਾਂ ਦੇਖੋ ਜੇ ਉਹਨਾਂ ਦੀ ਚਰਨਾਂ ਦੀ ਧੂਲ ਵੀ ਨਹੀਂ ਹੈ। ਜੇ ਤੁਸੀਂ ਕਹੋ ਸਾਨੂੰ ਅਸੀਂ ਕਰਦੇ ਹਾਂ, ਕੁਝ ਨਹੀਂ ਕਰਦੇ। ਉਹਨਾਂ ਦੀ ਅਪਾਰ ਕਿਰਪਾ ਸਾਡੇ ਤੇ ਬਣੀ ਰਵੇ, ਸੇਵਕਾਂ ਤੇ ਵੀ ਬਣੀ ਰਵੇ, ਸਾਰੇ ਸ਼ਰਧਾਲੂਆਂ ਤੇ ਬਣੀ ਰਵੇ। ਸਾਡੀ ਇਹੀ ਪ੍ਰਾਰਥਨਾ ਹੈ ਬਾਬਾ ਲਾਲ ਜੀ ਅੱਗੇ ਕਿ ਸਭ ਤੇ ਪ੍ਰਾਰਥਨਾ ਅ, ਕਿਰਪਾ ਬਣੀ ਰਵੇ।